ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਬਿੰਜਲ, ਬਿੰਜਲ ਪਿੰਡ ਰਾਏਕੋਟ ਤਹਿਸੀਲ ਤੇ ਲੁਧਿਆਣੇ ਜ਼ਿਲ੍ਹੇ ਦਾ। ਰਾਏਕੋਟ ਤੋਂ ਜਗਰਾਵਾਂ ਵਾਲੀ ਸੜਕ ਦੇ ਉੱਤੇ ਪਿੰਡ ਆਉਂਦਾ ਹੈ। ਇੱਕ ਪਿੰਡ ਬੱਸੀਆਂ ਤੇ ਬੱਸੀਆਂ ਤੋਂ ਅੱਗੇ ਜਗਰਾਵਾਂ ਵਾਲੇ ਪਾਸੇ ਨੂੰ ਇਹ ਪਿੰਡ ਬਿੰਜਲ ਨਾਂ ਦਾ ਆ ਜਾਂਦਾ ਹੈ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਜੀ ਹੋਰੀ ਵੈਸੇ ਤਾਂ ਘਰੇ ਦੁੱਧ ਤੇ ਵੀ ਪਸ਼ੂ ਲਾਉਂਦੇ ਆ, ਪਰ ਨਾਲ ਵਪਾਰ ਦਾ ਵੀ ਸ਼ੌਂਕ ਹੈ। ਵਿਕਰੀ ਵਾਲੇ ਪਸ਼ੂ ਵੀ ਇੱਥੇ ਆਉਂਦੇ ਰਹਿੰਦੇ ਆ। ਅੱਜ ਇੱਕ ਝੋਟੀ ਦੀ ਵੀਡੀਓ ਬਣਾ ਰਹੇ ਆ, ਸੂਈ ਸਵਾਈ ਝੋਟੀ ਹੈ। ਪਸੰਦ ਜਿਹਨੂੰ ਆਜੂ ਉਹਦਾ ਹੱਕ ਆ ਵੀ ਉਹ ਤਸੱਲੀ ਕਰੇ। ਦੁੱਧ ਜਿੰਨਾ ਦੱਸਾਂਗੇ, ਦੋ ਟਾਈਮ ਤਿੰਨ ਟਾਈਮ ਚੋਣ ਦੀ ਹਿੰਮਤ ਤੁਸੀਂ ਕਰਨੀ ਹੈ ਤੇ ਚੋ ਕੇ ਬੇਸ਼ੱਕ ਲੈ ਕੇ ਜਾਇਓ। ਨੰਬਰ ਸਕਰੀਨ ਉੱਤੇ ਚੱਲੂਗਾ। ਆਓ ਇਹਦੀ ਜਾਣਕਾਰੀ ਵੀਰ ਤੋਂ ਲਈਏ, ਬਾਅਦ 'ਚ ਤੁਹਾਨੂੰ ਤੋਰ ਕੇ ਦਿਖਾਊਂਗਾ। ਸਿੰਗਾਂ ਦੀ ਬਣਾਵਟ ਦੇਖ ਲਓ, ਬੜੀ ਸੋਹਣੀ ਹੈ, ਢਾਂਚਾ ਚੰਗਾ ਹੈ, ਮੂੰਹ ਮੱਥੇ ਦੀ ਸੋਹਣੀ ਹੈ। ਬਾਕੀ ਜਦੋਂ ਤੁਰੂਗੀ ਉਦੋਂ ਥਣ ਤੇ ਹਵਾਨਾ ਤੁਹਾਨੂੰ ਇਹਦਾ ਕਨਫਰਮ ਹੋ ਜਾਣਾ। ਬਾਕੀ ਤੁਸੀਂ ਤਸੱਲੀ ਆਪ ਆ ਕੇ ਕਰੋਗੇ। ਆਓ ਮਿਲਦੇ ਹਾਂ ਬਾਈ ਨੂੰ। ਜਗਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਨਾ ਨਾਮ ਤਾਂ ਤੁਹਾਡਾ ਮੈਂ ਦੱਸ ਹੀ ਦਿੱਤਾ, ਸੌਰੀ। ਤੇ ਮੈਨੂੰ ਇਹ ਦੱਸਿਓ ਵੀਰੇ, ਵਪਾਰ ਦਾ ਕੰਮ ਫਿਰ ਕਰ ਲੈਂਦੇ ਹੋ ਨਾਲ?
ਵਪਾਰ ਦਾ ਵੀਰੇ ਐਂ ਵੀ ਜੇ ਕੋਈ ਚੰਗਾ ਜਾਨਵਰ ਆਉਂਦਾ ਯਾਰ ਤਾਂ ਲੈ ਲਈਦਾ ਵਾ, ਤੇ ਨਹੀਂ ਰੂਟੀਨ 'ਚ ਨਹੀਂ।
ਹੂੰ ਠੀਕ ਹੈ, ਰੂਟੀਨ 'ਚ ਨਹੀਂ ਹੈ ਮਤਲਬ?
ਬਾਈ ਚਾਂਸ ਵੀ ਜੇ ਨਾ ਵੀ ਕਿਹਾ ਤਾਂ ਆਪਾਂ ਘਰੇ ਵੀ ਚੋ ਸਕਦੇ ਹਾਂ, ਆਪਾਂ ਘਰੇ ਰੱਖ ਲਾਂਗੇ ਪਸ਼ੂ।
ਠੀਕ ਹੈ, ਮਤਲਬ ਐਵੇਂ ਦਾ ਸੋਚ ਕੇ ਲੈਂਦੇ ਹੋ ਵੀ ਜੇ ਨਾ ਵਿਕਿਆ ਤਾਂ ਫਿਰ ਘਰੇ ਚੋਇਆ ਜਾਊਗਾ, ਜੇ ਵਿਕਦਾ ਤਾਂ ਫਿਰ ਵੇਚ ਦਿੰਦੇ ਹੋ।
ਹਾਂਜੀ ਹਾਂਜੀ
ਅੱਜ ਆਪਾਂ ਇੱਕ ਝੋਟੀ ਵੇਚਣ ਲੱਗੇ ਹਾਂ।
ਹਾਂਜੀ ਵੀਰੇ।
ਕਿੰਨਵਾਂ ਸੂਆ ਸੂਈ ਹੈ?
ਇਹ ਵੀਰੇ ਛੇ ਦੰਦ ਆ ਮੂੰਹੋਂ ਤੇ ਦੂਜਾ ਸੂਆ ਤੇ ਪੀ ਸੀ ਚਾਰ ਸੌ ਤਿਰਾਸੀ ਦੀ ਆਪ ਆ ਇਹ।
ਠੀਕ ਹੈ, ਠੀਕ ਹੈ। ਅੱਛਾ ਬਾਈ, ਸੂਈ ਨੂੰ ਅੱਜ ਦਿਨ ਕਿੰਨੇ ਹੋ ਗਏ?
ਅੱਜ ਵੀਰੇ ਨੌਵਾਂ ਦਿਨ ਹੈ ਇਹਨੂੰ।
ਨੌਵਾਂ ਦਿਨ ਹੈ। ਇਸ ਟਾਈਮ ਨੌਵੇਂ ਦਿਨ ਦੁੱਧ ਕਿੰਨਾ ਹੈਗਾ?
ਦੁੱਧ ਵੀਰੇ ਯਾਨੀ ਕਿ ਕਹਿਣ ਵਾਲਾ ਨਹੀਂ ਹੋਊਗਾ, ਇਹ ਕੰਡੇ ਵਾਲਾ ਹੋਊਗਾ, ਯਾਨੀ ਕਿ ਬਾਰਾਂ ਤੋਂ ਬਾਹਰ ਬਾਹਰ ਹੋਊਗਾ।
ਬਾਰਾਂ ਕਿਲੋ ਤੋਂ ਬਾਹਰ ਕੋਈ ਭਰਾ ਤੋਲ ਸਕਦਾ?
ਹਾਂ ਹਾਂਜੀ।
ਅੱਛਾ, ਅਜੇ ਫਿਰ ਨੌ ਦਿਨ ਹੀ ਹੋਏ ਆ, ਮੈਲੇ ਤੋਂ ਤਾਂ ਨਹੀਂ ਤੁਰੀ ਹਜੇ ਪੂਰੀ?
ਨਹੀਂ ਵੀਰੇ ਨਹੀਂ।
ਦੋਸਤੋ ਇਹਨੇ ਸਾਫ਼ ਹੋਣ ਲੱਗਣਾ ਤੇ ਜਦੋਂ ਪਸ਼ੂ ਮੈਲੇ ਤੋਂ ਤੁਰਦਾ ਫੇਰ ਹੀ ਉਹ ਪੂਰਾ ਖੁਰਾਕ ਨੂੰ ਚੱਕਦਾ, ਨਹੀਂ ਤਾਂ ਓਨਾ ਚਿਰ ਉਹਦੀ ਭੁੱਖ ਨਹੀਂ ਪੂਰੀ ਵੱਧਦੀ। ਅੱਛਾ ਬਾਈ, ਬੱਚਾ ਇਹਨੇ ਕੱਟੇ ਨੂੰ ਜਾਂ?
ਬੱਚਾ ਵੀਰੇ ਕੱਟਾ ਇਹਦੇ ਨਾਲ।
ਠੀਕ ਹੈ। ਰੇਟ ਇਹਦਾ ਆਪਾਂ ਦੱਸਾਂਗੇ, ਰੇਟ ਫੋਨ ਤੇ।
ਰੇਟ ਵੀਰੇ ਫੋਨ ਤੇ। ਹਾਂਜੀ।
ਦੋਸਤੋ ਸੂਈ ਸਵਾਈ ਝੋਟੀ ਹੈ ਤੇ ਟਾਈਮ ਇੱਕ ਵਾਰ ਵਿਖਾਉਣਾ ਜ਼ਰੂਰੀ ਹੈ। ਚਾਰ ਵੱਜ ਕੇ ਤੇ ਤਿੰਨ ਮਿੰਟ ਦੇ ਉੱਤੇ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਹਜੇ ਮੇਰਾ ਮੰਨਣਾ ਹੈ ਵੀ ਸਾਢੇ ਕੁ ਪੰਜ ਤੱਕ ਤੁਸੀਂ ਮੰਨੋ ਚੁਆਈ ਹੋਊਗੀ। ਡੇਢ ਕੁ ਘੰਟਾ ਐਡਵਾਂਸ ਵੀਡੀਓ ਬਣ ਰਹੀ ਹੈ ਚੁਆਈ ਦੇ ਟਾਈਮ। ਕੱਟੇ ਨੂੰ ਜਨਮ ਦਿੱਤਾ ਹੈ ਤੇ ਕੱਟਾ ਤੁਸੀਂ ਇਹਦਾ ਦੇਖੋ, ਜਿਹੜਾ ਬੱਚਾ ਦੋਸਤੋ ਇਹ ਹਮੇਸ਼ਾ ਉਸੇ ਮੱਝ ਦਾ ਹੀ ਨਰੋਆ ਮਿਲੂਗਾ ਜਿਹਦੇ ਥੱਲੇ ਦੁੱਧ ਸੋਹਣਾ ਹੋਊਗਾ। ਦੁੱਧ ਹਾਜ਼ਰ ਹੈ ਬਾਰਾਂ ਕਿੱਲੋ ਤੋਂ ਬਾਹਰ, ਕੰਡੇ ਤੋਲ ਵਾਲਾ ਦੁੱਧ, ਲੀਟਰਾਂ ਦੀ ਮਿਣਤੀ ਵਾਲਾ ਨਹੀਂ। ਸਿੰਗ ਸੋਹਣਾ, ਦੂਜਾ ਸੂਆ ਤੇ ਛੇ ਦੰਦ। ਤੋਰ ਦੇ ਬਈ। ਸੋ ਤੋਰ ਕੇ ਤੁਹਾਨੂੰ ਦਿਖਾਉਣਾ। ਵੈਸੇ ਹਵਾਨਾ ਪਛਾਣ ਨੂੰ ਹੁਣੇ ਵੀ ਤੁਹਾਨੂੰ ਦਿਸਦਾ ਹੋਣਾ, ਕਾਫੀ ਚੰਗਾ ਪਿੱਛੇ ਨੂੰ ਹਵਾਨਾ ਝੋਟੀ ਦਿਖਾਉਂਦੀ ਹੈ। ਥਣ ਇਸ ਸਾਈਡ ਤੇ ਤੁਸੀਂ ਦੇਖ ਲਿਆ, ਦੂਜੀ ਸਾਈਡ ਤੇ ਜਦੋਂ ਇਹ ਅੱਗੋਂ ਤੁਰ ਕੇ ਆਉਂਦੀ ਹੈ ਵਾਪਸ ਤਾਂ ਤੁਹਾਨੂੰ ਉਵੇਂ ਕਨਫਰਮ ਕਰਾ ਦੂੰਗਾ। ਬਾਕੀ ਫਾਈਨਲ ਤੁਸੀਂ ਕੋਲ ਆ ਕੇ ਕਰੋਗੇ, ਉਹ ਜ਼ਰੂਰੀ ਸਮਝਦਾ ਵੀ ਤੁਹਾਡਾ ਹੱਕ ਹੈ, ਤੁਸੀਂ ਦੇਖੋ ਆ ਕੇ।
ਜਗਦੀਪ ਬਾਈ, ਅੱਗੋਂ ਗਾਂ ਵੱਲੋਂ ਫੇਰ ਇੱਧਰ ਨੂੰ ਮੋੜ ਲਈ। ਸੋ ਇਹਦਾ ਢਾਂਚਾ ਤੇ ਹਵਾਨਾ ਤੁਸੀਂ ਦੇਖ ਲਓ, ਇਹ ਤਾਜੀ ਸੂਈ ਵੀ ਝੋਟੀ, ਪੂਰਾ ਸਟਰੋਂਗ ਹਵਾਨਾ ਮੁੱਢ ਦੇ ਵਿੱਚੋਂ ਦਿਸਦਾ। ਇਸ ਸਾਈਡ ਤੋਂ ਫੇਰ ਇਹਦੇ ਥਣ ਤੇ ਥਣਾਂ ਦੀ ਸ਼ੇਪ ਤੁਸੀਂ ਇੱਕ ਵਾਰ ਦੇਖ ਲਓ, ਬਾਕੀ ਕੋਲੋਂ ਆ ਕੇ ਤੁਸੀਂ ਇਹਨੂੰ ਪਾਸ ਕਰ ਲਓਗੇ। ਹਵਾਨਾ ਮੁੱਢ ਚੋਂ ਚੌੜਾ ਕਿੰਨਾ ਕੁ, ਉਹਦਾ ਅੰਦਾਜ਼ਾ ਤੁਹਾਨੂੰ ਹੋਊਗਾ। ਢਾਂਚਾ ਇਹਦਾ ਬਹੁਤ ਸੋਹਣਾ, ਬਾਕੀ ਜੋ ਚੀਜ਼ ਹੈ ਕੈਮਰੇ ਦੀ ਨਿਗਾਹ 'ਚ ਹੈ। ਸੋ ਫੇਰ ਇਹਦਾ ਸਟਰਕਚਰ ਦੇਖੋ ਦੋਸਤੋ, ਇੱਕ ਸੋਹਣੀ ਝੋਟੀ ਤੁਹਾਨੂੰ ਦਿਖਾ ਰਿਹਾ ਮੈਂ, ਜਿਹਦਾ ਥਣ ਹਵਾਨਾ ਵੀ ਮੁੱਢ ਦੇ ਵਿੱਚੋਂ ਕਾਫੀ ਚੰਗਾ। ਥਣ ਬਿਲਕੁਲ ਖਾਲੀ ਨਜ਼ਰ ਆਉਣਗੇ ਕਿਉਂਕਿ ਹਜੇ ਟਾਈਮ ਡੇਢ ਘੰਟਾ ਪਿਆ ਚੁਆਈ ਦੇ ਵਿੱਚ। ਬਾਈ ਪੂਛ ਫੜੀ ਇਹਦੀ ਜਗਦੀਪ। ਸੋ ਦੇਖੋ ਇਹਦਾ ਹਵਾਨਾ, ਬਾਰਾਂ ਕਿਲੋ ਕੰਡੇ ਤੋਲ ਵਾਲਾ ਦੁੱਧ ਹੈ ਇਸ ਟਾਈਮ। ਕੋਈ ਵੀ ਭਰਾ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਚੋ ਕੇ ਲੈ ਜਾਓ। ਸੋਹਣੀ ਤੇ ਸ਼ੌਕੀਨ ਝੋਟੀ ਹੈ ਤੇ ਦੂਜਾ ਸੂਆ ਇਹ ਝੋਟੀ ਸੂਈ ਵੀ ਹੈ, ਛੇ ਦੰਦ, ਨੌਵਾਂ ਦਿਨ ਅੱਜ ਸੂਈ ਨੂੰ ਹੋਇਆ। ਫੇਰ ਇਹਦੀ ਬਿਊਟੀ ਤੁਸੀਂ ਦੇਖ ਸਕਦੇ ਹੋ। ਸੋ ਇੱਕ ਹੀ ਨਗ ਅੱਜ ਦੀ ਇਸ ਵੀਡੀਓ 'ਚ ਬਾਈ ਕੋਲੋਂ ਦਿਖਾਉਣਾ ਸੀ। ਵਿਕ ਗਈ ਤਾਂ ਠੀਕ ਹੈ ਤੇ ਨਹੀਂ ਬਾਈ ਕਹਿੰਦਾ ਵੀ ਘਰੇ ਦੁੱਧ ਚੋਵਾਂਗੇ। ਖੈਰ ਇਹ ਗੱਲ ਤਾਂ ਪੱਕੀ ਹੈ, ਜਿਹਨੇ ਖਰੀਦਣੀ ਉਹ ਦੇਖ ਸਕਦਾ, ਬਾਕੀ ਇਹ ਵੀਰ ਕੋਲ ਤੇ ਆਪਦੀ ਖਰੀਦੀ ਹੋਈ ਝੋਟੀ ਹੈਗੀ।
ਇਧਰ ਪੁੱਤੇ।
ਦੇਖੋ ਹਵਾਨਾ ਕਰਮ ਵਾਲੀ ਦਾ, ਪਛਾਣ ਨੂੰ ਫੁੱਲ ਹਵਾਨਾ ਕੱਢਦੀ ਹੈ, ਮੁੱਢ ਚੋਂ ਹਵਾਨਾ ਫੁੱਲ ਚੌੜਾ ਹੈ। ਬਾਕੀ ਜੋ ਰੁੱਖ ਆ ਉਹ ਤੁਹਾਡੇ ਸਾਹਮਣੇ, ਖਾਲੀ ਥਣ ਤੁਸੀਂ ਦੇਖ ਲਓ ਇਹਦੇ ਨਜ਼ਰ ਆਉਂਦੇ ਹੋਣਗੇ ਤੁਹਾਨੂੰ, ਕੋਈ ਟਾਈਮ ਨਹੀਂ ਲਾਇਆ ਹੋਇਆ ਹਵਾਨਾ, ਹਜੇ ਸਪੇਸ ਬਹੁਤ ਦਿਸਦੀ ਹੈ ਹਵਾਨੇ ਦੇ ਵਿੱਚ ਜਿਹੜਾ ਇਹਨੇ ਭਰਨਾ ਹੈ। ਹਜੇ ਮੈਲੇ ਤੋਂ ਤੁਰੂਗੀ ਝੋਟੀ ਦੱਸੋ ਤੇ ਫੇਰ ਇਹ ਦੁੱਧ ਜਿਹੜਾ ਉਹ ਹੋਰ ਵਧਣ ਦੀ ਸੰਭਾਵਨਾ ਹੈ। ਧੰਨਵਾਦ।